ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਤਖਤੂਪੁਰਾ। ਤਖਤੂਪੁਰੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਤਖਤੂਪੁਰਾ ਪਿੰਡ ਆ ਜਿਹੜਾ ਮਿੱਤਰੋ, ਇਹ ਜਿਹੜਾ ਨਿਹਾਲ ਸਿੰਘ ਵਾਲਾ ਵਾ, ਨਿਹਾਲ ਸਿੰਘ ਵਾਲੇ ਤੋਂ ਸੱਤ ਅੱਠ ਕਿਲੋਮੀਟਰ ਦੀ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਵੀਰ ਦੇ ਕੋਲੇ ਵਿਕਾਊ ਆ। ਇੱਕ ਬੂਰੀ ਝੋਟੀ ਮਿੱਤਰੋ, ਤੋਕੜ ਗੱਬਣ, ਚੈੱਕ ਪਾਸ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ। ਅੱਖਾਂ ਦੇ ਵਿੱਚ ਜਵਾਬ ਆਪਾਂ ਚੈੱਕ ਕਰਾ ਦਿਆਂਗੇ ਤੁਹਾਨੂੰ, ਕਿੰਨੇ ਪੈਸੇ ਹੈਗੇ ਕਿੰਨੇ ਨਹੀਂ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰ ਲੈਂਦੇ ਆ। ਆਓ ਮਿਲਦੇ ਆ ਬਾਈ ਨੂੰ, ਡਿਟੇਲ ਜਾਣਦੇ ਹੋਏ ਗੱਲਬਾਤ ਕਰਦੇ ਆ ਬਾਈ ਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਬਸ ਚੜ੍ਹਦੀ ਕਲਾ, ਚੜ੍ਹਦੀ ਕਲਾ ਵੀਰੇ।
ਸਿਹਤਾਂ ਦੇ ਪਰਿਵਾਰ ਵੀਰੇ? ਚਲੋ ਸ਼ੁਕਰ ਬਾਈ। ਨਾਮ ਦੱਸ ਦਈਏ ਕਿਹੜਾ ਜੀ ਜੀ।
ਨਾਮ ਵੀਰੇ ਸੰਦੀਪ ਆ, ਪਿੰਡ ਤਖਤੂਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਤੇ ਇਹ ਸੜਕ ਕਿਹੜੀ ਆ ਗਈ ਆਪਣੀ ਵੀਰੇ?
ਇਹ ਤਲਵੰਡੀ ਵਾਲਾ ਰੋਡ ਵੱਜਦਾ ਵੀਰੇ, ਜੇ ਕਿਸੇ ਨੇ ਆਉਣਾ ਆਪਣੇ ਵੱਡੇ ਰੋਡ ਤੋਂ, ਇੰਪੀਰੀਅਲ ਪੈਲਸ ਤੋਂ ਅੰਦਰ ਨੂੰ ਆ ਕੇ ਤਖਤੂਪੁਰੇ ਨੂੰ ਸੜਕ ਆਉਂਦੀ।
ਹਾਂਜੀ, ਇੰਪੀਰੀਅਲ ਪੈਲਸ ਦੇ ਕੋਲੋਂ ਵਾਲਾ ਉਹ ਆਲੂ ਵਾਲਾ ਜਿਹੜਾ ਸਟੋਰ ਆ ਉੱਥੋਂ ਅੱਗੇ।
ਹਾਂਜੀ ਹਾਂ ਹਾਂ, ਆ ਕੋਲਡ ਸਟੋਰ ਉਹਦੇ ਨਾਲ ਦੀ ਸੜਕ ਆਉਂਦੀ ਹੈ।
ਠੀਕ ਆ ਵੀਰੇ। ਅੱਛਾ ਵੀਰੇ, ਗੱਲ ਉਹ ਆ ਵੀ ਜਾਨਵਰ ਤੋਂ ਆ ਹਨਾ, ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਹਾਂ ਵੀਰੇ।
ਕੀ
ਇਹ ਵੀਰੇ ਤਿੰਨਾਂ ਮਹੀਨਿਆਂ ਦੀ ਗੱਭਣ, ਇਹਨੂੰ ਚੌਥਾ ਸ਼ੁਰੂ ਹੋ ਗਿਆ ਤੇ ਪੰਜ ਕਿਲੋ ਦੁੱਧ ਆ ਬਈ ਇਹ ਥੱਲੇ ਦੋਵੇਂ ਟਾਈਮ ਵੀਰੇ।
ਠੀਕ ਆ ਵੀਰੇ, ਪੰਜ ਕਿਲੋ ਦੁੱਧ ਦੋਵੇਂ ਟਾਈਮ ਹੀ ਮਿਲਦੀ ਵੀਰੇ।
ਹਾਂ, ਬੱਚਾ ਵੀਰੇ ਕੱਟਾ ਇਹਦਾ, ਉਹ ਖੜਾ ਬੂਰਾ ਜੀ ਨਾਲ ਮਗਰ।
ਠੀਕ ਆ। ਬੱਚਾ ਵੀਰੇ ਇਹਦਾ? ਠੀਕ ਆ, ਆਹ ਕੱਟਾ ਇਹਦੇ ਮਗਰ। ਠੀਕ ਆ ਵੀਰੇ, ਓਕੇ।
ਹਾਂਜੀ,
ਤੇ ਵੱਡੇ ਬਾਈ ਚੋਣ ਚਾਣ ਕਿਵੇਂ ਲੱਗਾ ਹੋਇਆ?
ਪੂਰਾ ਵਧੀਆ ਬਾਈ, ਇੱਕ ਨੰਬਰ ਆ ਚੋਣ ਨੂੰ।
ਤੇ ਗੱਭਣ ਕਿੰਨੇ ਚਿਰ ਦੀ ਦੱਸਿਆ ਜੀ?
ਗੱਭਣ ਤਿੰਨਾਂ ਮਹੀਨਿਆਂ ਦੀ ਬਈ, ਚੈੱਕ ਕਰਾਈ ਵੀ ਆ, ਜਿਹੜਾ ਬੰਦਾ ਆਪਦਾ ਮਰਜ਼ੀ ਡਾਕਟਰ ਲਿਆਵੇ, ਆਪਾਂ ਆਪਦੀ ਚੈੱਕ ਕਰਾ ਕੇ ਦੇ ਦਿਆਂਗੇ।
ਚੈੱਕ ਕਰਾਈ ਹੋਈ ਆ ਤੇ ਚੈੱਕ ਕਰਵਾ ਕੇ ਦੇਣੀ ਆ ਵੀਰੇ ਇਹ। ਠੀਕ ਹੈ ਵੀਰੇ।
ਹਾਂਜੀ, ਰੇਟ ਵੀਰੇ ਆਪਾਂ ਤਾਂ ਉਹ ਜਿਹਾ ਕੰਮ ਹੀ ਨਹੀਂ ਕਰਨਾ, ਜਾਇਜ਼ ਹੀ ਦੇ ਦੇਣੀ ਹੈ।
ਅੱਛਾ ਰੇਟ ਬਾਈ ਕੀ ਰਹੂਗਾ ਵੀਰੇ? ਕਿੰਨੇ ਦੀ ਦੇ ਦਈਏ ਵੀਰੇ?
ਇਹ ਜੇ ਮੈਂ ਤਾਂ ਲੋਕਾਂ ਨੇ ਤਾਂ ਸੱਤਰ ਪੈਂਹਠ ਮੰਗਣਾ, ਆਪਾਂ ਉਹ ਜਿਹਾ ਕੰਮ ਨਹੀਂ ਕਰਨਾ, ਆਪਾਂ ਵੀਰੇ ਇਕਾਹਠ ਹਜ਼ਾਰ ਦੀ ਮੈਂ ਦੇ ਦਿਆਂਗੇ।
ਹਾਂਜੀ, ਇਕਾਹਠ ਹਜ਼ਾਰ ਦੀ ਲਾੜ ਕਰਦੀ ਹੈ ਵਿੱਚੋਂ ਸੱਠ ਹਜ਼ਾਰ ਹੋਰ ਕਰ ਦੇ ਸਰ ਤੈਨੂੰ ਬਾਹਰ ਜੇ ਕੱਢੀ ਪਰ ਤੋਰੀ ਵੀਰੇ ਮਾੜਾ ਖੋਲ ਦੇ ਇਹਨੂੰ ਭਰਾ।
ਹਾਂਜੀ ਹਾਂ, ਚੱਲ ਕਰ ਦਿਆਂਗੇ ਵੀਰੇ, ਪੂਰੇ ਸੱਠ ਦੀ ਮੈਂ ਦੇ ਦਿਆਂਗੇ।
ਲੈ ਮਿੱਤਰੋ, ਪੰਜ ਕਿਲੋ ਦੁੱਧ ਆ, ਬੱਚਾ ਮਗਰ ਆ, ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਕਰਮਾਂ ਵਾਲੀ, ਚਾਰੇ ਪੈਰਾਂ ਤੇ ਨਿਸ਼ਾਨ, ਮੱਥੇ ਤੇ ਪਟਾ, ਅੱਖਾਂ ਦੇ ਵਿੱਚ ਜਵਾਬ ਜਿਹੜਾ ਨਹੀਂ ਨਜ਼ਰ ਆਉਂਦਾ ਹਨਾ ਵੀਰੇ? ਜਵਾਬ ਹੈ ਨਹੀਂ ਅੱਖਾਂ ਦੇ ਵਿੱਚ ਕਿ ਹੈਗਾ?
ਹਾਂ ਹਾਂ ਵੀਰੇ, ਉਹ ਹੈ ਨਹੀਂ, ਮੈਂ ਗੌਰ ਜੀ ਨਹੀਂ ਕਰੀ, ਹੋ ਵੀ ਸਕਦਾ ਯਾਰ।
ਹੂੰ ਚੱਲ ਯਾਰ ਹੋਵੇ ਨਾ ਹੋਵੇ ਝੋਟੀ ਤਾਂ ਚੰਗੀ ਆ ਨਾ, ਗੱਲ ਜਿਹੜੀ ਇੱਥੇ ਆ, ਕਿਉਂਕਿ ਵੀਰੇ ਭਾਅ ਵੀ ਕਿਹੜਾ ਵਾ ਯਾਰ।
ਚੰਗੀ ਹੈ ਵੀਰੇ, ਭਾਅ ਵੀ ਆਪਾਂ ਤਾਂ ਵੀਰੇ ਜਾਇਜ਼ ਹੀ ਕਰਿਆ, ਉਹ ਜਿਹਾ ਕੰਮ ਹੀ ਨਹੀਂ ਕਰਿਆ ਯਾਰ,
ਹਾਂ ਨਹੀਂ ਨਹੀਂ ਠੀਕ ਹੈ, ਸਿਆਣੀ ਗੱਲ ਆ ਵੀਰੇ ਯਾਰ, ਬੜਾ ਕੀ ਫਾਇਦਾ ਯਾਰ ਵੱਡੇ ਬਈ ਹਨਾ।
ਉਹਦਾ ਗੱਲ ਦਾ ਕੋਈ ਫਾਇਦਾ ਹੀ ਨਹੀਂ ਬਾਈ, ਐਵੇਂ ਮੰਗੀ ਜਾਏ।
ਹਾਂ ਤੇ ਅੱਜ ਵੀਰੇ ਜਿਹੜਾ ਲੈ ਗਿਆ ਸਾਂਭਣ ਵਾਲੇ ਬੰਦੇ ਨੂੰ ਕੋਈ ਮਾੜੀ ਚੀਜ਼ ਨਹੀਂ ਗੀ।
ਹਾਂ ਹਾਂ ਵੀਰੇ, ਆਪਾਂ ਬਾਹਲਾ ਨਹੀਂ ਵੀਰੇ, ਜੋ ਮੁਨਾਫਾ ਬਸ ਦੋ ਹਜ਼ਾਰ ਰੁਪਈਆ ਬਣੀ ਜਾਏ ਪਸ਼ੂ ਮਗਰ ਵਾਧੂ ਹੈ ਵੀਰੇ।
ਬਹੁਤ ਆ ਬਹੁਤ ਆ ਵੀਰੇ, ਦਿਹਾੜੀ ਪਾਣੀ ਦੇ ਕਿਸੇ ਤੇ ਲੱਗਾ ਹੂੰ ਮੈਂ ਲੱਗਾਂਗੇ ਤਾਂ ਦਸ ਹਜ਼ਾਰ ਦਿੰਦਾ ਵੀਰੇ ਅਗਲਾ, ਅੱਠ ਵਜੇ ਤੋਂ ਲੈ ਕੇ ਸ਼ਾਮ ਸੱਤ ਵਜੇ ਦੀ ਡਿਊਟੀ ਭਾਲਦਾ ਵੀਰੇ ਹਨਾ, ਉਹਦੇ ਨਾਲ ਤਾਂ ਚੰਗਾ ਉਹਦਾ ਰੁਜ਼ਗਾਰ ਆ ਬਈ।
ਹਾਂ, ਰੱਜ ਦਾ ਆਉਣਾ ਹੀ ਨਹੀਂ ਯਾਰ, ਢਿੱਡ ਦਾ ਰੋਟੀਆਂ ਨਹੀਂ ਭਰਨਾ ਕਿ ਨਹੀਂ। ਹਾਂ ਹਾਂ ਵੀਰੇ, ਇਹ ਤਾਂ ਗੱਲ ਹੈਗੀ। ਹਾਂ ਹਾਂ ਹਾਂ
ਅੱਛਾ ਦੋ ਨੰਬਰ ਤੇ ਝੋਟੀ ਆ ਜਿਹੜੀ ਬਈ,
ਹਾਂ, ਇਹ ਵੀਰੇ ਹੈਗੀ ਆ ਦੋ ਸਾਲ ਤੇ ਡੇਢ ਕੁ ਮਹੀਨਾ ਉੱਤੇ ਹੋਊਗੀ ਮੰਨ ਲਓ।
ਨੇ ਮੰਨ ਲਾ ਕਹਿਣ ਤੋਂ ਆਪਾਂ ਛੱਬੀਆਂ ਕੁ ਮਹੀਨੇ ਦੀ ਨਾਲ ਕੀ ਜਾਊਗੀ, ਪੱਚੀ।
ਹਾਂ, ਦੰਦੋਂ ਖੀਰੀ ਹੈ ਵੀਰੇ ਓਰੀਜਨਲ।
ਠੀਕ ਆ ਵੱਡੇ ਬਈ, ਕਿਆ ਬਾਤ ਆ, ਕੱਦ ਬਹੁਤ ਆ ਯਾਰ ਝੋਟੀ ਦਾ ਹਨਾ।
ਹਾਂ, ਕੱਦ ਵੀਰੇ ਦੇਖ ਲੈ, ਮੇਰਾ ਕੱਦ ਇਹ ਘੱਟ ਤੋਂ ਘੱਟ ਪੰਜ ਫੁੱਟ ਕੱਦ ਆ ਇਹਦਾ ਕੱਟੀ ਦਾ।
ਹੂੰ ਤੇ ਬਣੀ ਬੁਣੀ ਵੀਰੇ ਕੋਈ ਹਜੇ?
ਬਣੀ ਨਹੀਂ ਵੀਰੇ, ਹੀਟ ਕੱਢੀ ਸੀ ਆਪਾਂ, ਟੀਕਾ ਭਰਾਇਆ ਨਹੀਂ, ਮੈਂ ਕਿਹਾ ਕੋਈ ਆਪਦੇ ਹਿਸਾਬ ਨਾਲ ਅਗਲਾ ਟੀਕਾ ਭਰਾ ਲੂਗਾ, ਭਰਾ ਲੂਗਾ ਭਰਾ ਲੂਗਾ।
ਹਾਂ ਨਹੀਂ ਠੀਕ ਆ, ਮੌਸਮ ਵੇਖ ਕੇ ਭਰਾ ਲੂਗਾ ਅਗਲਾ। ਹੂੰ ਅੱਛਾ ਵੀਰੇ ਰੇਟ ਕੀ ਰਹੂਗਾ ਪਈ ਜਾਂਦਾ?
ਹਾਂ, ਰੇਟ ਵੀਰੇ ਆਪਾਂ ਇਹਦਾ ਵੀ ਯਾਰ ਜਾਇਜ਼ ਜਿਹਾ ਮੰਨ ਲਾ ਅਠਵੰਜਾ ਹਜ਼ਾਰ ਦੀ ਕੱਟੀ ਦੇ ਦਿਆਂਗੇ ਯਾਰ।
ਅਠਵੰਜਾ ਹਜ਼ਾਰ ਦੀ ਲਾੜ ਕਰਦਾ ਥੋੜਾ ਬਹੁਤਾ ਵੀਰੇ।
ਹਾਂ, ਬਾ ਮਾੜਾ ਮੋਟਾ ਹੀ ਕਰਾਂਗੇ ਵੀਰੇ, ਉਹੋ ਜਿਹਾ ਆਪਾਂ ਕੰਮ ਹੀ ਨਹੀਂ ਕਰਨਾ ਯਾਰ।
ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ।
ਇੰਨੀ ਤਾਂ ਵਜਨ ਜੀ ਹੈ ਵੀਰੇ, ਤੂੰ ਆ ਝੋਟੀ ਬਹੁਤ ਵੱਡੀ ਆ।
ਹਾਂ, ਨਹੀਂ ਹੈਗੀ ਆ ਵੀਰੇ, ਕੋਈ ਚੱਕਰ, ਕੱਦ ਕੁੱਦ ਬਹੁਤ ਆ ਝੋਟੀ ਦਾ ਯਾਰ ਬਾਈ।
ਹਾਂ, ਬਾਕੀ ਇਹ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਕਿਸੇ ਟੀਕੇ ਦੀ ਆਪਾਂ ਨੂੰ ਦੱਸਿਆ ਬਾਈ ਗਾਂ ਵਾਲੇ ਬੰਦੇ ਨੇ।
ਠੀਕ ਆ ਵੱਡੇ ਬਾਈ, ਠੀਕ ਹੈ। ਉਹ ਕਨਫਰਮ ਕਰ ਲਓਗੇ ਮਾੜਾ ਜਿਹਾ?
ਹਾਂ, ਉਹ ਕਰ ਲਾਂਗੇ ਵੀਰੇ ਕਿਸੇ ਤੋਂ।
ਠੀਕ ਠੀਕ ਹੈ ਵੀਰੇ। ਲੈ ਵੀ ਮਿੱਤਰੋ, ਵੱਡੀ ਵੱਡੀ ਵਾਕਈ ਬਹੁਤ ਆ ਯਾਰ ਝੋਟੀ ਆ।
ਪੂਰੀ ਵੱਡੀ ਆ ਬਾਈ, ਕੋਈ ਛੋਟੀ ਨਾ ਮੰਨ।
ਹੁਣ ਸੂਣ ਵਾਲੀ ਦੂਜਾ ਸੂਆ ਇਹਦੇ ਨਾਲ ਉੱਤਰ ਜਾਂਦੀ ਹੈ ਨਾ।
ਇਹ ਤਾਂ ਬਾਈ ਹਾਂ ਵੱਡੀ ਆ,
ਹੂੰ, ਠੀਕ ਹੈ ਬਈ, ਓਕੇ ਆ। ਆਹ ਚੀਜ਼ ਤਾਂ ਬਣੂਗੀ ਨਾ ਤਿਆਰ ਹੋ।
ਕੱਦ ਬਹੁਤ ਆ ਬਾਈ, ਐ ਤਿਆਰ ਹੋਈ ਚੰਗੇ ਰੁਪਈਆਂ ਦੀ ਝੋਟੀ ਵਿਕੂਗੀ।
ਹਾਂ, ਨਹੀਂ ਸਹੀ ਆ ਵੀਰੇ। ਹੂੰ, ਨਹੀਂ ਵੇਖ ਸਕਦੇ ਆ ਮਿੱਤਰੋ, ਕੱਦ ਪੰਜ ਫੁੱਟ ਦੇ ਕਰੀਬ ਹੋਣੀ ਰਹੀ ਫਿਰਦੀ ਕਰਮ ਵਾਲੀ। ਹਜੇ ਅਸਰ ਆ, ਖੀਰੀ ਆ, ਨਿਆਣਪੁਣੇ ਦੇ ਵਿੱਚ ਆ, ਚੌਵੀ ਪੱਚੀ ਮਹੀਨੇ ਦੀ ਇਹਦੀ ਸਾਰੀ ਹਜੇ ਉਮਰ ਆ। ਤੇ ਹਜੇ ਜਦੋਂ ਨੂੰ ਇਹਨੇ ਭਰਨਾ, ਜਦੋਂ ਨੂੰ ਇਹਨੇ ਮਹੀਆਂ ਦੇ ਵਿੱਚ ਐਂਟਰੀ ਮਾਰਨੀ ਆ, ਜਦੋਂ ਨੂੰ ਇਹਨੇ ਗੱਭ ਹੋਣਾ, ਉਦੋਂ ਨੂੰ ਗੱਲ ਪੂਰੀ ਟਿਕਾਣੇ ਲੱਗਣੀ ਆ, ਕਿਉਂਕਿ ਬਰੀਕੀ ਬੜੀ ਚੁੱਕਦੀ ਦੇ ਵਿੱਚ ਕਮਾਲ ਆ।
ਥਣ ਚਾਰ
ਬਿਊਟੀ ਅੰਗ ਵਾਲੇ ਲੱਗੇ ਹੋਏ ਆ ਜਿਹੜੇ, ਉਹ ਬੜੇ ਕਮਾਲ ਲੱਗੇ ਹੋਏ ਆ। ਇਹਦਾ ਰੇਟ ਅਠਵੰਜਾ ਹਜ਼ਾਰ ਰੁਪਈਆ ਵਾ, ਮੈਂ ਮਿਲਣੀ ਆ ਸੱਠ ਹਜ਼ਾਰ ਦੇ ਵਿੱਚ, ਤਿੰਨਾਂ ਮਹੀਨਿਆਂ ਦੀ ਗੱਭਣ। ਲੈ ਵੀ ਵੀਰੇ, ਆਪਦਾ ਨੰਬਰ ਦੇਈ ਕਰਾਂ ਦੀ ਭਰਾ ਜੀ।
ਨੰਬਰ ਵੀਰੇ ਆਪਣਾ ਬਿਆਸੀ ਅਠਾਸੀ ਇੱਕੀ ਸੱਤ ਬਾਈ, ਬਿਆਸੀ ਅਠਾਸੀ ਇੱਕੀ ਸੱਤ ਬਾਈ।
ਇੱਕ ਵਾਰੀ ਹੋਰ ਬੋਲ ਦੇ ਵੀਰੇ ਜੀ। ਠੀਕ ਹੈ ਵੀਰੇ, ਇਸ ਨੰਬਰ
ਬਾਕੀ ਵੀਰੇ ਆਏ ਆ, ਆਪਦਾ ਕੋਈ ਵੀ ਬੰਦਾ ਆਪਦਾ ਜਿਹੜਾ ਮਰਜ਼ੀ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ ਇਹਨੂੰ ਮੈਂ ਇਹਨੂੰ।
ਜੀ ਵੀਰੇ।
ਤੇ ਬਾਕੀ ਐ ਜਿਹੜੇ ਬੰਦੇ ਨੇ ਤਸੱਲੀ ਕਰਨੀ ਆਪਦੀ ਇੱਥੇ ਕਰ ਲੇ, ਆਪਣੀ ਆਦ ਨਾ ਲਾਂਭਾ ਆਪਾਂ ਕਿਸੇ ਨੂੰ ਦਿੱਤਾ ਨਾ ਲੈਣਾ ਯਾਰ, ਕਿ ਨਹੀਂ
ਹਾਂ, ਬਾਅਦ ਦੀਆਂ ਵਿੱਚ ਗੱਲਾਂ, ਸਹੀ ਗੱਲ ਹੈ ਵੀਰੇ। ਹਾਂ, ਇੱਕ ਬੇਨਤੀ ਹੋਰ ਆ ਬਈ, ਸਾਈ ਦਾ ਮਤਲਬ ਕੀ ਹੁੰਦਾ? ਸਾਈ ਦਾ ਮਤਲਬ ਹੁੰਦਾ ਵੀ ਤੁਹਾਨੂੰ ਪਸ਼ੂ ਪਸੰਦ ਆ ਗਿਆ, ਤੁਸੀਂ ਤਾਂ ਸਾਈ ਕਰ ਰਹੇ ਆ। ਜੇਕਰ ਤੁਸੀਂ ਸਾਈ ਕਰਦੇ ਆ ਤਾਂ ਆ ਕੇ ਤੁਸੀਂ ਪਸ਼ੂ ਦੇ ਵਿੱਚ ਕੋਈ ਉੱਨੀ ਇੱਕੀ ਫਲਟ ਦੇਖ ਰੇਖ ਦੇ ਵਿੱਚ ਕੱਢਦੇ ਆ ਤਾਂ ਉਹ ਤੁਹਾਨੂੰ ਸਾਈ ਨਹੀਂ ਵਾਪਸ ਮਿਲੂਗੀ।
ਕਰ ਗੱਲ ਸਹੀ ਹੈ ਬਈ।
ਜੇਕਰ ਤੁਹਾਡੇ ਪਸ਼ੂ ਥੱਲੋਂ ਥਣਾਂ ਤੋਂ ਨਹੀਂ ਪਾਸ ਹੁੰਦਾ ਤਾਂ ਫਿਰ ਗੱਲ ਵੱਖਰੀ ਆ, ਜਾਂ ਚੈੱਕ ਦੇ ਵਿੱਚ ਨਹੀਂ ਪਾਸ ਹੁੰਦਾ ਉਹ ਗੱਲ ਵੱਖਰੀ ਆ।
ਹਾਂ, ਉਹ ਗੱਲ ਵੱਖਰੀ ਹੈ ਬਈ।
ਜਿਹੜੇ ਅੰਗ ਦਿਖਾਤੇ, ਜਿਹੜੀ ਬਿਊਟੀ ਦਿਖਾਤੀ, ਸਾਈ ਦਾ ਮਤਲਬ ਇਹ ਹੁੰਦਾ, ਇਹ ਨਹੀਂ ਹੁੰਦਾ ਆਪਾਂ ਪਾ ਕੇ ਅਗਲੇ ਨੂੰ ਦੋ ਹਜ਼ਾਰ ਰੁਪਏ ਡੱਕ ਕੇ ਤੇ ਤੀਜੇ ਦਿਨ ਆ ਕੇ ਕਹਿ ਦਈਏ ਨਹੀਂ ਯਾਰ ਬਾਈ ਇਹ ਤਾਂ ਛੋਟੀ ਆ, ਇਹ ਤਾਂ ਵੱਡੀ ਆ। ਬੂਹੇ ਦੇ ਵਿੱਚ ਮੁੜਨ ਨਾਲੋਂ ਬਿਹਤਰੀਨ ਗੱਲ ਹੁੰਦੀ ਹੈ।
ਕੋਈ ਬੰਦਾ ਦਰਮਿਆਨੀ ਮੈਂ ਆਪਾਂ ਬਾਹਲੀ ਵੱਡੀ ਨਹੀਂ ਇਹਨੂੰ ਕਹਿੰਦੇ, ਕੋਈ ਬਾਹਲੀ ਵੱਡੀ ਮੈਂ ਦਰਮਿਆਨੀ ਮੈਂ ਭਾ ਵੀਰੇ ਜਾਇਜ਼ ਆ ਯਾਰ, ਫੰਡਰਾਂ ਵਾਲਾ ਭਾ ਕਰਿਆ ਆਪਾਂ, ਉਹ ਜਿਹਾ ਕੰਮ ਹੀ ਨਹੀਂ ਯਾਰ ਤੈਨੂੰ ਪਤਾ।
ਹਾਂ ਬਿਲਕੁਲ ਬਾਈ, ਭਾਅ ਵੀ ਵੀਰੇ ਫਿਰ ਛੋਟਾ ਹੀ ਕੀਤਾ। ਹਾਂ ਬਿਲਕੁਲ ਵੀਰੇ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਤਖਤੂਪੁਰਾ, ਜ਼ਿਲ੍ਹਾ ਮੋਗਾ।